ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਅੱਜ ਕੱਲ੍ਹ ਮੈਂ ਦੇਖਦਾ ਹਾਂ ਨਾ, ਮੈਂ 1991 ਦੇ ਵਿੱਚ ਮੈਂ ਆਇਆ ਸੀਗਾ, 86 ਦੇ ਵਿੱਚ ਇੱਥੇ ਕੈਨੇਡਾ ਦੇ ਵਿੱਚ। 1991 ਦੇ ਵਿੱਚ ਮੈਂ ਟਰੱਕ ਚਲਾਉਣਾ ਸ਼ੁਰੂ ਕੀਤਾ ਇੱਥੇ। ਤੇ ਮੈਂ ਤੁਹਾਨੂੰ ਦੱਸ ਰਿਹਾ, ਇਹ ਨਹੀਂ ਮੈਂ ਜਾਣੀ ਕਿ ਤੁਹਾਨੂੰ ਫਰੋਡੀਆਂ ਮਾਰ ਰਿਹਾ ਜਾਂ ਕੁਝ ਐਵੇਂ ਬਿਨਾਂ ਗੱਲ ਤੋਂ ਮੈਂ YouTube ਤੇ ਮੂਵੀ ਪਾਉਣ ਦਾ ਗੱਲ ਕਰ ਰਿਹਾ, ਇੱਦਾਂ ਦੀ ਗੱਲ ਨਹੀਂ ਹੈਗੀ। ਮੇਰੇ ਨਾਲ ਉਦੋਂ ਸੀਬੀ ਹੁੰਦੇ ਸੀ ਸਾਡੇ ਜ਼ਮਾਨੇ ਦੇ ਵਿੱਚ, ਹੈ ਨਾ। ਹੁਣ ਤਾਂ ਤੁਹਾਡੇ ਕੋਲ ਫੋਨ ਆ, ਸਭ ਕੁਝ, ਤੁਸੀਂ ਗੱਲ ਕਰ ਸਕਦੇ ਹੋ। ਉਦੋਂ ਸਾਡੇ ਕੋਲ ਸੀਬੀ ਹੁੰਦੇ ਸੀ। ਸੀਬੀ ਹੁੰਦਾ ਸੀ ਇੱਦਾਂ 10 ਕਿਲੋਮੀਟਰ ਦੇ ਉੱਤੇ, ਯਾਨੀ ਕਿ ਤੁਸੀਂ 10 ਕਿਲੋਮੀਟਰ ਜਾਂ 7 ਕਿਲੋਮੀਟਰ ਦੀ ਰੇਂਜ ਦੇ ਵਿੱਚ, ਜਿਹੜੇ ਪੁਰਾਣੇ ਮੈਨੂੰ ਸੁਣਦੇ ਉਹਨਾਂ ਨੂੰ ਪਤਾ ਹੋਣਾ ਇਸ ਗੱਲ ਦਾ। ਅਸੀਂ ਇੱਕ ਦੂਜੇ ਨਾਲ ਗੱਲ ਕਰ ਸਕਦੇ ਸੀ। ਤੇ ਮੈਂ ਕਰਦਾ ਸੀ ਗਾਰਫੀਲਡ ਟਰਾਂਸਪੋਰਟ ਮੌਂਟਰੀਅਲ ਦੇ ਵਿੱਚ। ਇਹ ਖੁੱਲ੍ਹੀ ਤਾਂ ਮੈਨੂੰ ਪਤਾ ਨਹੀਂ, ਕੋਈ 76 ਦੇ ਵਿੱਚ ਖੁੱਲ੍ਹੀ ਸੀ ਜਾਂ 78 'ਚ ਖੁੱਲ੍ਹੀ ਸੀ, ਮੈਨੂੰ ਪਤਾ ਨਹੀਂ। ਤਾਂ ਮੇਰਾ ਭਰਾ ਉਦੋਂ 81 ਦੇ ਵਿੱਚ। ਚਲੋ, ਇਹ ਗੱਲ ਨੂੰ ਛੱਡੋ ਤੁਸੀਂ। ਚਲੋ, ਮੈਂ ਉੱਥੇ 91 ਦੇ ਵਿੱਚ ਟਰੱਕ ਚਲਾਉਣਾ ਸ਼ੁਰੂ ਕੀਤਾ। ਇੱਕ truck driver ਦੀ ਮੈਂ ਤੁਹਾਨੂੰ ਗੱਲ ਦੱਸਣ ਲੱਗਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਇਸ ਗੱਲ ਨੂੰ, ਹੈ ਨਾ। ਤੁਸੀਂ ਕਹਿਣਾ ਵੀ ਇੰਨਾ ਉਹ ਬੰਦਾ ਸਾਫ਼, ਇੰਨਾ ਕਲੀਨ ਬੰਦਾ। ਮੈਂ ਝੂਠ ਨਹੀਂ ਬੋਲਦਾ, ਮੈਂ ਤੁਹਾਡੇ ਹੱਥ ਮੋੜ ਕੇ, ਮੈਂ ਗੁਰੂ ਗ੍ਰੰਥ ਸਾਹਿਬ ਦੀ ਕਸਮ ਖਾ ਕੇ ਕਹਿੰਦਾ ਤੁਹਾਨੂੰ, ਹੈ ਨਾ। ਉਹ ਜਿੱਦਾਂ ਨਾ ਮੇਰੇ ਤੋਂ ਪਿੱਛੇ ਰਹਿ ਗਿਆ, ਮੈਂ ਜਾਣੀ ਕਿ 10 ਕਿਲੋਮੀਟਰ ਹੀ ਚਲ ਗਿਆ ਹੋਊਂਗਾ ਆਪਣੀ ਰੇਂਜ ਦੇ ਵਿੱਚ, ਡਰਾਈਵਿੰਗ ਦੇ ਵਿੱਚ, ਤੇ ਪਿੱਛੇ ਰਹਿ ਗਿਆ ਤਾਂ ਮੈਂ ਹੌਲੀ ਕਰ ਲਿਆ ਟਰੱਕ। ਮੈਂ 100 ਦੀ ਸਪੀਡ ਹੁੰਦੀ ਸੀ, 105 ਦੀ ਜੋ ਵੀ ਆ, ਮੈਂ ਜੀ 80 ਤੇ ਕਰ ਲਿਆ ਟਰੱਕ, ਤੇ ਥੋੜ੍ਹੇ ਟਾਈਮ ਬਾਅਦ ਉਹ ਰਲ ਗਿਆ ਮੇਰੇ ਨਾਲ। ਰਲਣ ਤੋਂ ਬਾਅਦ ਮੈਂ ਹਾਕ ਮਾਰਿਆ, ਉਹਦਾ ਨਾਂ ਸੀ ਸਟੀਵ, ਉਹ ਗ੍ਰੀਕ ਆ। ਮੌਂਟਰੀਅਲ ਦੇ ਵਿੱਚ ਕਿਸੇ ਗਾਰਫੀਲਡ ਦੇ ਡਰਾਈਵਰ ਨੂੰ ਪੁੱਛ ਲਿਓ, ਉਹਦਾ ਨਾਂ ਸਟੀਵ ਸੀ। ਤੇ ਮੈਂ ਕਿਹਾ, "Steve, what happened?" ਕਹਿੰਦਾ, "No, just I stop." I said, "Why you stop?" ਕਹਿੰਦਾ, "I saw my one hair beside my passenger seat, long hair, I want to throw it away." He stopped for that. You know, when you like, ਮੈਂ ਝੂਠ ਨਹੀਂ ਤੁਹਾਨੂੰ ਬੋਲਦਾ, ਮੈਂ ਆਪਣੇ ਆਪ ਉਹਦੇ ਟਰੱਕ ਦੇ ਵਿੱਚ ਜਾ ਕੇ ਦੇਖਿਆ ਹੈ ਨਾ, ਜਦੋਂ ਕਸਟਮ ਵਾਲੇ ਵੀ ਆਪਣੇ ਬਾਰਡਰ ਕ੍ਰਾਸ ਕਰਦਾ ਸੀ, ਉਹਦੇ ਕਸਟਮ ਵਾਲੇ ਵੀ ਜੁੱਤੀ ਲਾਹ ਕੇ ਵੜਦੇ ਸੀ ਉਹਦੇ ਟਰੱਕ 'ਚ। ਉਹਦਾ ਟਰੱਕ ਇੰਨਾ ਸਾਫ਼ ਸੀ, ਹੈ ਨਾ। ਉਹ ਟਰੱਕ ਜਾਣੀ ਕਿ ਉਸ ਟਾਈਮ ਤੇ 86 ਮਾਡਲ ਸੀਗਾ ਉਸ ਟਾਈਮ ਤੇ, 92, 93 ਦੀ ਗੱਲ ਕਰਦਾ, ਕਿੰਨੇ ਸਾਲ ਪੁਰਾਣਾ ਸੀ ਦੇਖੋ। 83 ਮਾਡਲ ਸੀ ਟਰੱਕ ਉਹ, ਚਿੱਟੇ ਰੰਗ ਦਾ ਫਰਾਈਟਲਾਈਨਰ ਸੀਗਾ ਉਹ। ਤੇ ਉਹ ਮੈਨੂੰ ਅੱਜ ਗੱਲ ਯਾਦ ਆਈ, ਇਸ ਕਰਕੇ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ ਆਪਣੀ ਗੱਲ। Thank you to listen to me. Bye.